ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal jawandha ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ ਜੀ ਬਲੌਗ, ਤੇ ਅੱਜ ਆਪਾਂ ਬਣਾਵਾਂਗੇ ਜੀ ਬਲੌਗ। ਤੇ ਮੈਂ ਕੱਲ ਗਈ ਸੀ ਜੀ ਮਾਸੀ ਜੀ ਦੇ ਘਰ, ਤੇ ਮੈਂ ਉੱਥੇ ਵੀ ਵੀਡੀਓ ਬਣਾਈ ਸੀਗੀ, ਤੇ ਆਪਣੇ ਚੈਨਲ ਦੀ ਸਟਾਰਟਿੰਗ ਉਹਨਾਂ ਨੇ ਕੀਤੀ ਸੀਗੀ। ਤੇ ਅੱਜ ਆਪਾਂ ਚੱਲਾਂਗੇ ਜੀ ਭੂਆ ਜੀ ਦੇ ਘਰ। ਇੱਥੇ ਮੇਰੇ ਭੂਆ ਜੀ ਵੀ ਨੇਗੇ। ਤੇ ਜੇ ਪਲੀਜ਼ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੁਹਾਨੂੰ। ਤੇ ਜੇ ਹੁਣ ਆਪਾਂ ਨੂੰ ਟਾਈਮ ਰਹਿ ਗਿਆ ਤਾਂ ਆਪਾਂ ਹੁਣ ਵੀ ਜਾ ਕੇ ਆਵਾਂਗੇ ਮਾਸੀ ਜੀ ਦੇ ਘਰ, ਨਹੀਂ ਫਿਰ ਆਪਾਂ ਸ਼ਾਮ ਨੂੰ ਮਿਲਾਂਗੇ, ਉਹਨਾਂ ਦੇ ਘਰ ਜਾਵਾਂਗੇ ਸ਼ਾਮ ਨੂੰ ਆਪਾਂ, ਤੇ ਫਿਰ ਆਪਾਂ ਉੱਥੋਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਹੁਣ ਆਪਾਂ ਚੱਲਦੇ ਹਾਂ ਜੀ ਭੂਆ ਜੀ ਦੇ ਘਰ ਪਹਿਲਾਂ। ਚਲੋ ਜੀ, ਆਪਾਂ ਮਿਲਦੇ ਆਂਗੇ ਤੁਹਾਨੂੰ ਭੂਆ ਜੀ ਦੇ ਘਰ ਜਾ ਕੇ। ਤੇ ਇੱਕ ਮੇਰੀ ਰਿਕੁਐਸਟ ਆ ਸਾਰਿਆਂ ਨੂੰ, ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਕਿ ਵੀਡੀਓ ਕਿਵੇਂ ਲੱਗੀ ਤੁਹਾਨੂੰ। ਚਲੋ ਜੀ, ਆਪਾਂ ਮਿਲਦੇ ਹਾਂ ਜੀ ਭੂਆ ਜੀ ਦੇ ਘਰ ਜਾ ਕੇ। ਜੀ ਆਪਾਂ ਆ ਗਏ ਸੀ ਜੀ ਭੂਆ ਜੀ ਦੇ ਘਰ, ਤੇ ਭੂਆ ਜੀ ਝਾੜੂ ਲਾ ਰਹੇ ਨੇਗੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆਗੇ ਭੂਆ ਜੀ ਦੀ ਕੋਠੀ। ਤੇ ਇਹਨਾਂ ਨੂੰ ਥੋੜਾ ਜਿਹਾ ਟਾਈਮ ਹੀ ਹੋਏਗਾ, ਹਲੇ ਓਨਲੀ ਪਲਸਤਰ ਹੀ ਹੋਇਆ ਇਸ ਤੇ, ਤੇ ਹਲੇ ਟੁਕੜੀ ਵਗੈਰਾ ਵੀ ਰਹਿੰਦੀ ਹੈ, ਨੀਚੇ ਫਰਸ਼ ਵੀ ਲੱਗ ਗਿਆ। ਤੇ ਆਪਾਂ ਤੁਹਾਨੂੰ ਕੋਠੀ ਦਾ ਹੋਮ ਟੂਰ ਕਰਾਉਣੇ ਹੈਗੇ। ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਭੂਆ ਜੀ ਨੂੰ ਆਪਾਂ ਮਿਲ ਆਏ। ਜੇ ਹੁਣ ਟਾਈਮ ਰਿਹਾ ਤਾਂ ਹੁਣ ਆਪਾਂ ਜਾਵਾਂਗੇ ਜੀ ਮਾਸੀ ਜੀ ਕੋਲ, ਜੇ ਨਹੀਂ ਟਾਈਮ ਰਿਹਾ ਤਾਂ ਫਿਰ ਆਪਾਂ ਜਾਵਾਂਗੇ ਜੀ ਸ਼ਾਮ ਨੂੰ, ਤੇ ਆਪਾਂ ਉੱਥੋਂ ਦੀ ਵੀਡੀਓ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਚਲੋ ਜੀ, ਆਪਾਂ ਮਿਲਦੇ ਹਾਂ ਜੀ ਮਾਸੀ ਜੀ ਦੇ ਘਰ ਜਾ ਕੇ। ਚਲੋ ਜੀ, ਆਪਾਂ ਆ ਗਏ ਹਾਂ ਜੀ ਮਾਸੀ ਜੀ ਦੇ ਘਰ। ਕੱਲ ਆਪਾਂ ਹਰਕੀਤ ਮਾਸੀ ਦੇ ਘਰ ਗਏ ਨਹੀਂ ਸੀਗੇ ਤੇ ਅੱਜ ਗਏ ਆਂਗੇ ਆਪਾਂ, ਕਿਉਂਕਿ ਕੱਲ ਸ਼ਾਮ ਹੋ ਗਈ ਸੀਗੀ, ਤਾਂ ਕਰਕੇ ਉੱਥੇ ਹਨੇਰਾ ਹੋ ਗਿਆ ਰਾਜ ਮਾਸੀ ਕੋਲ ਹੀ। ਵੈਸੇ ਤਾਂ ਨੇੜੇ ਨੇੜੇ ਨੇਗੇ ਘਰ ਵੀ, ਤਾਂ ਕਰਕੇ ਬਸ ਫਿਰ ਵੀ ਹਨੇਰਾ ਹੋ ਗਿਆ ਸੀਗਾ, ਤਾਂ ਕਰਕੇ ਅਸੀਂ ਸੋਚਿਆ ਵੀ ਚਲ ਕੱਲ੍ਹ ਨੂੰ ਜਾ ਆਵਾਂਗੇ। ਤੇ ਫਿਰ ਅਸੀਂ ਅੱਜ ਆਏ ਸੀਗੇ ਹਰਕੀਤ ਮਾਸੀ ਕੋਲ।
ਲੱਗ ਗਈ। ਲਓ ਜੀ, ਪੀਤੀ ਆ ਗਈ ਭਾਈ ਸਾਡੀ। ਅਸੀਂ ਆ ਗਈ ਬੀਬੀ ਦੇ ਭਤੀਜੇ ਨੂੰ।
ਉਧਰੋਂ ਬਣਾ ਲਏ, ਉਹ ਉਧਰ ਮੱਝਾਂ ਕਨੀ।
ਹੂੰ।
ਬਲੱਡ ਘਟਿਆ ਹੈਗਾ। ਉਹੀ ਅੱਜ ਉਹੀ ਕੁਛ ਅੱਜ ਹੈ।
ਉਹ ਤਾਂ ਠੀਕ ਹੋ ਨਾ? ਪਹਿਲਾਂ ਵਾਲੀ ਤਾਂ ਠੀਕ ਹੈ।
ਪਹਿਲਾਂ ਹੀ ਤਾਂ ਠੀਕ ਆ, ਉਹ ਠੀਕ ਹੋਈ ਤੇ ਦੂਜੀ ਖੜੀ ਆ। 5 ਦਿਨ ਹੋ ਗਏ, 6 ਦਿਨ ਖੜੀ ਨੂੰ।
ਪਤਾ ਨੀ ਦੋਨੇ ਮੈਂ ਤਾਂ ਤੁਪਕਾ ਵੀ ਨੀ ਦਿੰਦੀ ਵਧੀਆ।
ਪਤਾ ਨਹੀਂ ਕੀ ਹੋ ਗਿਆ ਚਾਚੀ, ਸਾਡੇ ਤਾਂ ਇੱਕ ਦੁੱਧ ਨੂੰ ਹੀ ਪਤਾ ਨਹੀਂ ਕੀ।
ਤੁਹਾਡੀ ਸੂਪੀ ਪੀਤੀ?
ਨਾ ਭੂਆ, ਉਹ ਸੂਈ ਨਹੀਂ ਹੈਗੀ ਅਜੇ।
ਝੋਟੀ ਛੋਟੀ ਸੂਈ
ਝੋਟੀ ਆ ਗਿਆ, ਝੋਟੀ ਆ ਝੋਟੀ ਸੂਪੀ। ਅੱਛਾ, ਤਾਂ ਸੂਣ ਵਾਲੀ ਹੋਈ ਹੈ, ਕਰਦੀ ਕੀ
ਛੋਟੇ ਵਾਲੀ ਮੱਝ ਸੂਈ ਜਿਹੜੀ ਤੁਹਾਡੇ ਲੈ ਕੇ ਗਈ, ਦੂਜੀ ਝੋਟੀ ਵੇਚੋਗੇ ਕਿ ਪੀਤੀ ਰੱਖੋਗੇ?
ਨਾ, ਦੂਜੀ। ਉਹ ਦੇ ਹੀ ਜਾਂਦੇ ਦੁੱਧ ਹੋਣਗੇ।
ਹਾਂ ਭੂਆ, ਦੇਈ ਜਾਂਦੀ ਆ।
ਉਹ ਤਾਂ ਚਾਹੀਦਾ ਸੁੱਖ ਸ਼ਾਂਤੀ ਰੱਖੇ ਨਾ। ਹਾਂ, ਇਹ ਤਾਂ ਹੁੰਦਾ ਹੀ ਹੈ ਨਾ।
ਚਲੋ ਜੀ, ਹੁਣ ਆਪਾਂ ਆ ਗਏ ਹਾਂ ਜੀ ਰਾਜ ਮਾਸੀ ਕੋਲ ਤੇ ਰਾਜ ਮਾਸੀ ਇੱਧਰ ਘਰ ਝਾੜਨ ਲੱਗੇ ਪਏ ਹੈਗੇ, ਖੰਡਿਆਰ ਪਾਈ ਬੈਠੇ ਹੈਗੇ, ਸਾਰਾ ਸਮਾਨ ਬਾਹਰੇ ਕੱਢ ਰੱਖਿਆ ਹੈਗਾ ਤੇ ਸਾਫ਼ ਸਫਾਈ ਕਰਨ ਲੱਗ ਰਹੇ ਨੇਗੇ। ਆਪਾਂ ਕੱਲ੍ਹ ਵੀ ਆਏ ਸੀ ਇਹਨਾਂ ਦੇ ਘਰ, ਕੱਲ੍ਹ ਆਪਾਂ ਥੋੜ੍ਹੀ ਵੀਡੀਓ ਸ਼ੇਅਰ ਕਰੀ ਸੀਗੀ।
ਮੈਨੂੰ ਇੰਨਾ ਜ਼ੋਰ ਲਾਇਆ, ਮੈਂ ਕਿਹਾ ਨੀ ਆਪਾਂ ਸ਼ਾਰਟ ਪਾ ਦਿੰਦੇ, ਆਪਾਂ ਵੀਡੀਓ ਪਾ ਦਿੰਦੇ, ਵਲੌਗ ਬਣਾ ਕੇ ਪਾ ਦਿੰਦੇ। ਇਹਨੇ ਮੇਰੀ ਮੰਨੀ ਹੋਈ ਨਹੀਂ ਹੈਗੀ। ਤੇ ਉਹ ਤੋਂ ਬਾਅਦ ਚ, ਹਾਂ, ਉਦੋਂ ਆਪਾਂ ਸੂਟਾਂ ਦੀ ਵੀਡੀਓ ਪਾਉਂਦੇ ਹੁੰਦੇ ਸੀ।
ਮੈਂ ਸੂਟ ਦੀ ਵੀਡੀਓ ਪਾਉਂਦੀ ਸੀ।
ਤੇ ਫਿਰ ਜਦੋਂ ਵਲੌਗ ਪਾਉਣ ਲੱਗੇ, ਫਿਰ ਛੇਤੀ ਦੇਖਣ ਲੱਗੇ।
ਬਲੌਗ ਨਾਲ ਟਾਈਮ ਵੱਧ ਹੋ ਜਾਂਦਾ, ਵੱਧ ਦੇਖਦਾ ਅਗਲਾ ਕਹਿੰਦਾ ਵੀ ਹੁਣ ਛੇਤੀ ਉਹ ਵੱਧ ਟਾਈਮ ਦਾ ਹੋ ਜਾਂਦਾ ਗਾ ਬਸ।
ਹਾਂ, ਬਾਅਦ ਟਾਈਮ ਵੀ ਛੇਤੀ ਪੂਰਾ ਹੋ ਜਾਂਦਾ ਗਾ। ਹਾਂ। ਕਿੰਨੀ ਕੁ ਰਹਿ ਗਈ ਨੇ ਵੀ?
ਥੋੜੀ ਰਹੀ।
ਹੁਣ ਆਪਾਂ ਨੂੰ ਮਾਸੀ ਜੀ ਸੂਟ ਦਿਖਾ ਰਹੇ ਨੇਗੇ। ਇਹ ਬੁਟੀਕ ਦਾ ਕੰਮ ਵੀ ਕਰਦੇ ਨੇਗੇ ਤੇ ਕੱਲ੍ਹ ਇਹ ਨਵੇਂ ਸੂਟ ਲੈ ਕੇ ਆਏ ਨੇਗੇ ਤੇ ਉਹ ਦਿਖਾ ਰਹੇ ਸੀਗੇ ਵੀ ਜੇ ਇਹਨਾਂ ਦੇ ਵਿੱਚ ਕੋਈ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਲੈ ਲਿਓ। ਤਾਂ ਕਰਕੇ ਤਾਂ ਤੁਸੀਂ ਵੀ ਦੇਖ ਸਕਦੇ ਹੋਗੇ, ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਜਿਹੜੇ ਮਾਸੀ ਜੀ ਦਿਖਾਉਣਗੇ, ਤਾਂ ਤੁਸੀਂ WhatsApp message ਕਰ ਸਕਦੇ ਹੋਗੇ। ਨੰਬਰ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਪਾ ਦੇਵਾਂਗੇ। ਜੇ ਤੁਸੀਂ ਇਹਨਾਂ ਨੂੰ ਮੈਸੇਜ ਕਰਨਾ ਹੋਵੇ ਤਾਂ ਤੁਸੀਂ ਇਹਨਾਂ ਦਾ ਚੈਨਲ 'ਤੇ ਇਹਨਾਂ ਦੇ ਚੈਨਲ ਨੂੰ ਦੇਖ ਸਕਦੇ ਹੋਗੇ ਅਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਹਨਾਂ ਦਾ ਨੰਬਰ ਵੀ ਦਿੱਤਾ ਹੋਇਆ ਇਹਨਾਂ ਨੇ, ਤਾਂ ਤੁਸੀਂ ਇਹਨਾਂ ਨੂੰ ਮੈਸੇਜ ਕਰ ਸਕਦੇ ਹੋਗੇ। ਅਤੇ ਆਪਾਂ ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ ਜੇ ਤੁਸੀਂ ਇਹਨਾਂ ਤੋਂ ਮੰਗਵਾਉਣਾ ਹੋਵੇ ਕੋਈ ਵੀ ਸੂਟ।
ਹਜੇ ਅਸੀਂ ਕੁਝ ਨਹੀਂ ਦੇਖਿਆ ਹੈ, ਹਜੇ ਇਹਨਾਂ ਦਾ ਅਸੀਂ ਕੁਝ ਨਹੀਂ ਦੇਖਿਆ ਹੈਗਾ।
ਉਹ ਤਾਂ ਫਿਰ ਆਈ ਆ।
ਹਾਂ, ਫੜ ਕੇ ਹੀ ਰੱਖ ਲਏ, ਫਿਰ ਮੈਂ ਟਾਈਮ ਬੜਾ ਲੱਗ ਰਿਹਾ।
ਹਾਂ, ਬਾਅਦ ਚ ਕਰ।
ਦਸ ਮਿੰਟ ਬਣਾ ਲਈ, 2 ਮਿੰਟਾਂ ਦੀ ਰੋਟੀ ਬਣਾ ਲਈ।
ਉਹਦਾ ਸਾਰਾ ਸੇਮ ਬਣਿਆ ਪਿਆ ਇਹਦਾ ਮੈਨੂੰ ਲੱਗਦਾ ਹੋਊਗਾ ਨਾ।
ਨਾ, ਇਹ ਤਾਂ ਬਣਾਇਆ ਹੋਇਆ।
ਬਣਾਇਆ ਹੋਇਆ।
ਸਾਰਾ ਬਣਾਇਆ ਹੋਇਆ।
ਕਲਰ ਵੀ ਸਾਰੇ ਸੋਹਣੇ ਨੇਗੇ।
ਉਹ ਵੀ ਆ ਗਲੇ ਬਣਾਉਣ ਦੇ ਮੱਥਾ ਮਾਰਨ ਦੀ ਲੋੜ ਹੀ ਨਹੀਂ।
ਹਾਂ।
ਬਣਿਆ ਬਣਾਇਆ ਡਿਜ਼ਾਈਨ ਬਣਾ ਕੇ ਦਿੱਤਾ ਹੋਇਆ।
ਤੁਸੀਂ ਮੱਥਾ ਮਾਰਦੇ ਨੇ ਤਾਂ ਹੀ ਤੁਹਾਨੂੰ ਵੱਡੀ ਬਾਹਲੀ ਵੱਡੀ ਗੱਲ ਸੀ।
ਹੋਰ ਮੱਥਾ ਸੀ ਬਹੁਤ ਵੱਜਦਾ ਗਾ ਜਦੋਂ ਆਪਾਂ ਗਲਾ ਜਿਹਾ ਡਿਜ਼ਾਈਨ ਜਿਹਾ ਬਣਾਉਂਦੇ।
ਹੋਰ ਕੱਟ ਵੱਢ ਜੀ ਕਰਨੀ।
ਕੱਟ ਵੱਢ ਜੀ।
ਗਲੇ ਦੀ ਜ਼ਿਆਦਾ ਟਾਈਮ ਲੱਗਦਾ ਵਾ।
ਹੁਣ ਇਹਨੇ ਬਣਾ ਕੇ ਦਿੱਤਾ ਹੋਇਆ, ਹੁਣ ਸਿਲਾਈ ਕਰਨਾ ਸੌਖਾ ਹੋ ਜਾਂਦਾ ਗਾ। ਚੁੰਨੀ ਵੀ ਵਧੀਆ ਸੋਹਣੀ ਬਣੀ ਤਿਆਰ ਕਰੀ ਹੋਈ ਹੈ, ਵਧੀਆ ਬੂਟਾ ਲੱਗਿਆ ਹੋਇਆ ਹੈਗਾ। ਕਲਰ ਇਹ ਵੀ ਸੋਹਣਾ।
ਹਾਂ, ਕਲਰ ਬਹੁਤ ਸੋਹਣੇ ਨੇ, ਸਾਰੇ ਸੋਹਣੇ ਨੇਗੇ।
ਸਾਰੇ। ਨਹੀਂ, ਆ ਤਾਂ ਵੀ ਕੋਈ ਵੀ ਪਾ ਸਕਦਾ, ਲਾਈਟ ਜਿਹਾ ਕਲਰ ਆ, ਨਾ ਜ਼ਿਆਦਾ ਡਾਰਕ ਆ ਨਾ ਲਾਈਟ ਆ, ਵਧੀਆ ਹੈਗਾ ਗਰਮੀ ਦਾ। ਆਹ ਵੀ ਵਧੀਆ।
ਇਹ ਹੈ ਚੱਲ।
ਇਹ ਸਾਰਾ ਮੈਨੂੰ ਲੱਗਦਾ ਮਿਲਦਾ। ਇਹ ਮੈਂ ਤਾਂ ਉਹਦੇ ਲਾ ਗਿਆ ਪੇਂਟ ਵਾਲਾ ਅੱਧੀ ਨਾ ਪੇਂਟ, ਕਢਾਈ ਵੀ ਆ।
ਹਾਈਲਾਈਟ ਕਰਿਆ ਹੋਇਆ।
ਕਢਾਈ ਵੀ ਆ, ਪੇਂਟ ਵੀ ਆ। ਜਸ਼ਨ ਕਹਿੰਦੀ ਸੀ ਮੈਂ ਐਵੇਂ ਦਾ ਸੂਟ ਲੈਣਾ ਸੀ ਏਦਾਂ।
ਹਾਈਲਾਈਟ ਕਰਿਆ ਹੋਇਆ ਜੀ।
ਵਿਆਹ ਚ ਵੀ ਵਧੀਆ ਲੱਗਦੀ ਚੁੰਨੀ ਤੇ। ਐਵੇਂ ਨਾ ਕਰ।
ਲਈ ਸੀਗੀ।
ਅੱਛਾ।
ਮੈਂ ਕਿਹਾ ਲੈ ਮਾਸੀ ਉਹ ਇਹਦੇ ਰੈਡੀ ਕਿਤੇ ਇਹ ਲੈ ਆਏ। ਮੇਰੇ ਯਾਦ ਆ ਗਿਆ।
ਉਹ ਲੈ ਕੇ ਆਇਆ ਤੇਰੀ ਵਿਆਹ ਚ ਜਾ। ਉਹ ਇੱਕ
ਹਾਂ, ਤੁਹਾਡੇ ਨਾਲ ਹੀ ਲੈ ਕੇ ਆਏ ਨੇ ਨਾ। ਹਾਂ।
ਉੱਧਰ ਹੀ।
ਮੈਂ ਕਿਹਾ ਲੈ ਮਾਸੀ ਸਿੰਦਰ ਦੀ ਗੱਡੀ ਤੇ ਮੈਂ ਕਿਹਾ ਤੈਨੂੰ ਆਹ ਖਵਾਵਾਂ ਮਿੱਠਾ। ਕਹਿੰਦੀ ਇਹ ਨਹੀਂ ਖਾਂਦੀ, ਕਹਿੰਦੀ ਬਰਫੀ ਖਾਊਂਗੀ।
ਫਿਰ ਪਹਿਲਾਂ
ਮੈਂ ਕਿਹਾ ਬਰਫੀ ਦੀ ਵੇਟ ਕਰ।
ਹਾਂ, ਇਹ ਤਾਂ ਨਹੀਂ ਕਿਹਾ ਨਾ, ਸਹੀ ਗੱਲ ਆ।
ਮਿੱਠਾ ਤਾਂ ਮਿੱਠਾ ਹੀ ਆ ਫਿਰ।
ਬਰਫੀ ਦੀ ਵੇਟ।
ਅਰੇ ਭੂਆ ਹੋਰਾਂ ਨੇ ਵੀ ਖਵਾਈ ਨਾ, ਦੇਖੋ।
ਨਾ।
ਫੀਸ ਵੀ ਸਮਝ।
ਐ ਨੀ, ਉਹ ਗਿਣਿਆ ਤਾਂ ਜਾਂਦਾ ਨਹੀਂ।
ਇਹ ਤਾਂ ਐਕਸਟਰਾ।
ਹਾਂ।
ਉਹ ਜਿੱਦੇ ਆ ਗਏ ਉਦੋਂ ਦੇਵਾਂਗੇ।
ਚਲ ਉਹ ਸਾਨੂੰ ਕੋਈ ਗੱਲ ਨਹੀਂ ਹਨਾ, ਪਰ ਤੁਸੀਂ ਐ ਨਹੀਂ ਕਹਿ ਸਕਦੇ ਵੀ ਅਸੀਂ ਤੁਹਾਨੂੰ ਆਹ ਫ੍ਰੀ ਚ ਖਵਾ।
ਉਹ ਤਾਂ ਫਿਰ ਮਿੱਠਾ ਮੂੰਹ ਤਾਂ ਹੁਣ ਮੈਂ ਕਰਾਤਾ ਨਾ ਤੁਹਾਡਾ, ਐ ਤਾਂ ਨਹੀਂ ਹੈਗਾ ਵੀ ਜਮੀ ਨਹੀਂ ਕਰਾਇਆ।
ਨਹੀਂ ਨਹੀਂ, ਉਹ ਗੱਡੀ ਦਾ ਨਹੀਂ, ਇਹ ਤਾਂ ਹੁਣ ਆਏ ਗਏ ਵਾਸਤੇ ਆ। ਗੱਡੀ ਵਾਲਾ ਤਾਂ ਰਹਿੰਦਾ।
ਪੈਂਡਿੰਗ ਆ।
ਐ ਨਹੀਂ ਮੰਨਦੇ ਹੈਗੇ, ਕੀ ਕਰੀਏ ਹੁਣ। ਚੰਗਾ ਭਾਈ,
ਇਹ ਤਾਂ ਆਪਣੀ ਟਾਈਮ ਤੇ ਫੇਰ ਹੀ ਉਹ ਕਰਦੇ ਸੀ ਤਾਂ ਇੱਥੋਂ ਐ ਨਹੀਂ ਪਤਾ ਵੀ ਇਹ ਇੱਕੋ ਆਣ ਜਾਣੀ ਆ ਵੀ ਆਪਣੀ।
ਹਾਂ।
ਐਂ ਹੁੰਦਾ ਹੈਗਾ। ਉਹ ਤਾਂ ਕੁਦਰਤੀ ਲੈ ਆਈ, ਮੈਂ ਲੈ ਆਉਂਦੀ ਸੀ, ਮੈਂ ਕਿਹਾ ਮਾਸੀ ਆਇਆ ਵੀ ਲੈ ਵੀ ਅੰਦਰ ਵਗ ਗਈ ਨਾ। ਮੈਂ ਕਿਹਾ ਲੈ ਮਾਸੀ, ਇਹ ਵਧੀਆ ਲੱਗਦੇ ਨੇਗੇ। ਅਸੀਂ ਇੱਕ ਦਿਨ ਘਰੇ ਕਰਾਂਗੇ।
ਇਹ ਆਪਾਂ ਬਣਾਏ ਵੀ ਸੀ ਉਦੋਂ ਲਵਪ੍ਰੀਤ ਆਏ।
ਇਹ ਜਿਹੇ ਨਹੀਂ ਬਣੇ।
ਨਾ, ਇਹ ਜੀ ਸੀ ਗੁੜ ਵਾਲੇ।
ਨਹੀਂ, ਕਦੋਂ ਬਣਾਏ ਆਪਾਂ?
ਨਹੀਂ ਹੋਏ ਨਹੀਂ।
ਬਣੇ ਸੀ।
ਉਹ ਦੂਸਰੇ ਸੀ, ਜਿਵੇਂ ਆਪਣੇ ਸਬਜ਼ੀ ਵਾਲੇ ਪਕੌੜੇ ਹੁੰਦੇ ਐਵੇਂ ਸੀ ਉਹ।
ਐਤਕੀ ਦੀਵਾਲੀ ਨੂੰ ਲੱਡੂ ਬਣਾਈਏ।
ਉਹ ਅੱਡ ਸੀ ਆਏ ਜੀ। ਹਾਂ।
ਕੱਲੇ ਲੱਡੂ ਬਣਵਾਵਾਂਗੇ ਹੋਰ ਨਹੀਂ ਬਣਾਉਣਾ।
ਬਸ।
ਫਿਰ ਸਾਰਾ ਕੁਝ ਖਰਾਬ ਹੋ ਜਾਂਦਾ ਗਾ ਪਹਿਲਾਂ।
ਨੂਣ ਵਾਲਾ ਮੱਠੀਆਂ।
ਹੈ।
ਨਾ, ਨੂਣ ਵਾਲੀਆਂ ਪਕੌੜੀਆਂ ਕਰ।
ਹਾਂ, ਪਕੌੜੀਆਂ ਠੀਕ ਹੈ, ਜਿਵੇਂ ਆਹ
ਪਕੌੜੀਆਂ ਕਰਾ ਲਾਂਗੇ, ਮੱਠੀਆਂ ਰਹਿਣ।
ਮੱਠੀਆਂ ਨਾ ਨਾ।
ਮਦਾਨੇ ਵਾਲੇ ਪਕੌੜੇ ਹੁੰਦੇ ਨੇ, ਐਵੇਂ ਕਰਾ ਲਾਂਗੇ।
ਹਾਂ ਹਾਂ, ਕੱਲੀਆਂ ਪਕੌੜੀਆਂ, ਇੱਕ ਲੱਡੂ ਕੱਲੇ।
ਚਲੋ ਜੀ, ਆਪਾਂ ਉੱਧਰ ਵੀ ਜਾ ਆਏ ਸੀਗੇ ਮਾਸੀ ਜੀ ਕੋਲ, ਤੇ ਪਹਿਲਾਂ ਆਪਾਂ ਜਾ ਕੇ ਆਏਂਗੇ ਜੀ ਹਰਕੀਤ ਮਾਸੀ ਕੋਲ, ਤੇ ਫਿਰ ਉਸ ਤੋਂ ਬਾਅਦ ਆਪਾਂ ਜਾ ਕੇ ਆਏਂਗੇ ਰਾਜ ਮਾਸੀ ਕੋਲੇ, ਤੇ ਉਹਨਾਂ ਕੋਲ ਵੀ ਆਪਾਂ ਜਾ ਆਏ ਵੀ ਚਲੋ ਹੁਣੀ ਜਾ ਆਉਣੇ ਆਗੇ, ਸ਼ਾਮ ਦਾ ਕੀ ਪਤਾ ਟਾਈਮ ਲੱਗੇ ਨਾ ਲੱਗੇ, ਤੇ ਆਪਾਂ ਹੁਣੀ ਜਾ ਆਏ। ਤੇ ਆਪਾਂ ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਆਂਗੇ ਹੁਣ ਮਾਸੀ ਜੀ ਦੇ ਘਰ, ਆਪਾਂ ਉੱਥੋਂ ਦੀ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ। ਚਲੋ ਜੀ, ਆਪਾਂ ਜਾ ਆਏ ਸੀਗੇ ਮਾਸੀ ਜੀ ਕੋਲੇ, ਹਰਕੀਤ ਮਾਸੀ ਕੋਲ ਵੀ ਜਾ ਆਏ ਤੇ ਰਾਜ ਮਾਸੀ ਕੋਲੇ ਵੀ। ਤੇ ਭੂਆ ਜੀ ਟਿਊਸ਼ਨ ਲਾਉਂਦੇ ਹੈਗੇ ਤੇ ਬੱਚੇ ਇੱਥੇ ਗੇਟ 'ਚ ਵੇਟ ਕਰ ਰਹੇ ਸੀਗੇ, ਕਿਉਂਕਿ ਅਸੀਂ ਲੇਟ ਹੋ ਗਏ ਨਾ, ਤਾਂ ਕਰਕੇ ਉਹ ਗੇਟ 'ਚ ਬੈਠੇ ਸੀਗੇ ਆਏ। ਤੇ ਫਿਰ ਹੁਣ ਉੱਧਰ ਭੂਆ ਜੀ ਟਿਊਸ਼ਨ ਲਾਉਣ ਲੱਗ ਗਏ ਬੱਚਿਆਂ ਦਾ, ਉਹ ਟਿਊਸ਼ਨ ਲਾਉਂਦੇ ਨੇ ਨਾ, ਤਾਂ ਕਰਕੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।